ਸੇਲ ਸਾਲਿਡ ਵੇਸਟ ਪਲਾਂਟ ਦੇ ਹੱਕ ਵਿੱਚ ਫੈਸਲਾ ਆਇਆ। ਮੈਂ ਮਿੱਟੀ ਦਾ ਤੇਲ ਪਾ ਕੇ ਸਭ ਤੋਂ ਪਹਿਲਾਂ ਇੱਥੇ ਕੁਰਬਾਨੀ ਦਊਂਗੀ। ਫੇਰ ਵੇਖੂੰਗੀ ਕਿਹੜਾ ਲੀਡਰ ਇੱਥੇ ਆਉਂਦਾ, ਕਿਹੜਾ ਇੱਥੇ ਕਾਂਗਰਸੀ ਲੀਡਰ ਆਉਂਦਾ। ਸਾਨੂੰ ਸਾਰੇ ਉੱਲੂ ਬਣਾ ਕੇ ਜਾਂਦੇ।
ਅਕਾਲੀ ਸਰਪੰਚ ਖੁਦਕੁਸ਼ੀ ਕਰਨ ਦੀ ਧਮਕੀ ਦੇ ਰਹੀ ਹੈ jalndhar ਦੇ ਜਮਸ਼ੇਰ ਇਲਾਕੇ 'ਚ, ਉਹ ਵੀ ਮੌਜੂਦਾ ਸਰਕਾਰ ਦੇ ਵਿਧਾਇਕ pargat singh ਦੀ ਮੌਜੂਦਗੀ 'ਚ। jalndhar ਤੋਂ ਵਿਧਾਇਕ ਤੇ ਸਾਬਕਾ ਹਾਕੀ ਪਲੇਅਰ pargat singh ਤੇ ਉਹਨਾਂ ਦੀ ਪਾਰਟੀ ਨੂੰ ਖਰੀਆਂ ਖਰੀਆਂ ਸੁਣਾ ਰਹੇ ਇਲਾਕੇ ਦੇ ਪੱਚੀ ਪਿੰਡਾਂ ਦੇ ਪੰਚ ਤੇ ਸਰਪੰਚ ਨੇ। ਵਜ੍ਹਾ ਜਮਸ਼ੇਰ ਇਲਾਕੇ ਵਿੱਚ ਸੋਲਿਡ ਵੇਸਟ ਪ੍ਰੋਜੈਕਟ ਲੱਗਣ ਦਾ ਵਿਰੋਧ ਹੈ। jalndhar ਨਗਰ ਨਿਗਮ ਦੇ ਅਫਸਰਾਂ ਨਾਲ ਵਿਧਾਇਕ pargat singh ਇਲਾਕਾ ਵਾਸੀਆਂ ਨੂੰ ਪ੍ਰੋਜੈਕਟ ਦੀ ਜਗ੍ਹਾ ਲਈ ਰਾਜ਼ੀ ਕਰਾਉਣ ਪਹੁੰਚੇ ਸਨ। ਏਅਰ ਕੰਡੀਸ਼ਨ ਦਫ਼ਤਰਾਂ ਚੋਂ ਨਿਕਲ ਕੇ pargat singh ਅਤੇ ਨਿਗਮ ਦੇ ਅਫਸਰ ਜਿਵੇਂ ਹੀ ਬਦਬੂਦਾਰ ਗਲੀਆਂ ਚੋਂ ਲੰਘੇ ਤਾਂ ਲੋਕਾਂ ਦੀਆਂ ਮੁਸ਼ਕਲਾਂ ਦਾ ਅੰਦਾਜ਼ਾ ਸ਼ਾਇਦ ਉਸੇ ਵੇਲੇ ਹੋ ਗਿਆ, ਪਰ ਮੁਸ਼ਕਲਾਂ ਤਾਂ ਹਜੇ ਵਧਣੀਆਂ ਸਨ। ਦੋ ਦਰਜਨ ਪਿੰਡਾਂ ਦੇ ਪੰਚ ਤੇ ਸਰਪੰਚਾਂ ਦੀ ਨਾਰਾਜ਼ਗੀ ਦੇਖ pargat singh ਦੇ ਮੱਥੇ ਤੇ ਵੀ ਪਸੀਨਾ ਆ ਗਿਆ।
ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰ ਦਿਓ, ਕਿਸੇ ਪਾਰਟੀ ਦੇ ਲੀਡਰ ਨੂੰ, ਕਿਸੇ ਐਮਐਲਏ ਐਮਪੀ ਨੂੰ ਪਿੰਡ ਵਿੱਚ ਵੜਨ ਨਾ ਦਿਓ। ਆਹ ਸਰਦਾਰ ਜੀ ਬੈਠੇ ਮੌਕੇ ਦੇ ਐਮਐਲਏ ਸਾਹਿਬ, ਆਹ ਡੇਅਰੀ ਕੰਪਲੈਕਸ ਵਿੱਚ ਸਵੇਰ ਨੂੰ ਦੋ ਤੋਂ ਤਿੰਨ ਸੌ ਟਰਾਲੀ ਪੱਠਿਆਂ ਦੀ ਆਉਂਦੀ ਆ। ਤੁਸੀਂ ਸਾਰੇ ਪੰਚ ਸਰਪੰਚ ਬੈਠੇ ਆ, ਤੁਸੀਂ ਸਰਦਾਰ ਜੀ, ਮੈਂ ਸਰਦਾਰ ਖਾਨ ਸਾਹਿਬ ਨੂੰ ਕਹਿੰਦਾ, ਸਰਦਾਰ pargat singh ਨੂੰ ਕਹਿੰਦਾ, ਸਵੇਰੇ ਆਓ ਚਾਰ ਵਜੇ ਆ ਕੇ ਦੇਖੋ, ਰੋਜ਼ ਇੱਕ ਟਰਾਲੀ ਪਲਟਦੀ ਆ।
ਵਿਰੋਧ ਕਰਨ ਵਾਲਿਆਂ ਵਿੱਚ ਅਕਾਲੀ ਸਰਪੰਚਾਂ ਦੀ ਬਹੁਤਾਤ ਸੀ। ਸੋਲਿਡ ਵੇਸਟ ਦਾ ਪ੍ਰੋਜੈਕਟ ਇਲਾਕਾ ਵਾਸੀ ਕਿਸੇ ਵੀ ਕੀਮਤ ਤੇ ਨਹੀਂ ਆਉਣ ਦੇਣਾ ਚਾਹੁੰਦੇ। ਜ਼ਬਰਦਸਤ ਵਿਰੋਧ ਦੇਖ ਖਿਡਾਰੀ ਤੋਂ ਸਿਆਸਤਦਾਨ ਬਣੇ pargat singh ਦੇ ਅੰਦਰ ਦੀ ਸਪਿਰਿਟ ਜਾਗ ਗਈ। ਉਹਨਾਂ jalndhar ਤੋਂ ਚੰਡੀਗੜ੍ਹ 'ਚ ਬੈਠੇ ਆਪਣੀ ਹੀ ਪਾਰਟੀ ਦੇ ਹੁਕਮਰਾਨਾਂ ਖਿਲਾਫ ਜੰਮ ਕੇ ਗੋਲ ਦਾਗੇ। ਕਿਹਾ, ਸੁਪਰ ਏਸੀ ਕਮਰਿਆਂ 'ਚ ਬੈਠੇ ਨੇਤਾਵਾਂ ਨੂੰ ਜ਼ਮੀਨੀ ਹਕੀਕਤ ਨਹੀਂ ਪਤਾ।
ਮੇਰੇ ਆਪਣੇ ਮੰਤਰੀ, ਅਸਲੀ ਗੱਲ ਹੈ, ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹ ਕਹਿੰਦੇ ਦੇਖੋ ਜੀ, ਬਿਊਰੋਕਰੈਟਸ ਨੇ ਆ ਬਣਾਈ ਹੈਗੀ ਆ I L F, ਕਿਹੜੀ ਉਹ ਕਿਹੜੀ ਇੱਕ ਕੰਪਨੀ, ਉਹ ਇੱਕ ਕੰਪਨੀ ਨੇ ਰਿਪੋਰਟ ਬਣਾਈ ਆ ਤੇ ਤੈਨੂੰ ਤਾਂ ਹਾਕੀ ਖੇਡਦੇ ਖੇਡਦੇ ਨੂੰ ਐਮਐਲਏ ਬਣਾਤਾ, ਤੈਨੂੰ ਤਾਂ ਇਸ ਗੱਲ ਦਾ ਬਹੁਤਾ ਪਤਾ ਨਹੀਂ ਹੈਗਾ। ਮੈਂ ਕਿਹਾ ਮੈਨੂੰ ਇੰਨਾ ਸਾਰਾ ਕੁਝ ਪਤਾ, ਕਿਉਂਕਿ ਇੱਕੀ ਪਲੇਅਰਾਂ ਚੋਂ ਬਾਲ ਦੇਣਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਮੈਂ ਆਪਣੇ ਮੰਤਰੀ ਨੂੰ ਮੈਂ ਕਿਹਾ ਕਿ ਇਹ ਗੱਲ ਜਿਹੜੀ ਆ ਇਹ ਬਹੁਤੀ ਠੀਕ ਨਹੀਂ ਹੈ।
ਜਮਸ਼ੇਰ ਇਲਾਕੇ ਨਾਲ ਲੱਗਦੇ ਦੋ ਦਰਜਨ ਪਿੰਡਾਂ ਦਾ jalndhar ਸ਼ਹਿਰ ਨੂੰ ਹਜ਼ਾਰਾਂ ਲੀਟਰ ਦੁੱਧ ਸਪਲਾਈ ਹੁੰਦਾ ਹੈ। ਲੋਕ ਇਸੇ ਕਰਕੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਇਸ ਨਾਲ ਡੇਅਰੀ ਇੰਡਸਟਰੀ ਨੂੰ ਵੱਡਾ ਨੁਕਸਾਨ ਹੋਏਗਾ।
pargat singh ਇੱਥੇ ਨਹੀਂ ਰੁਕੇ। ਉਹਨਾਂ ਕਿਹਾ ਕਿ ਅਕਸਰ ਅਕਾਲੀ ਮੰਤਰੀਆਂ ਦੇ ਮੂੰਹੋਂ ਸੁਣਨ ਨੂੰ ਮਿਲਦਾ ਹੈ ਕਿ pargat singh ਨੂੰ ਖਿਡਾਰੀ ਤੋਂ ਵਿਧਾਇਕ ਬਣਾ ਦਿੱਤਾ ਗਿਆ, ਸਿਆਸਤ ਦਾ ਗਿਆਨ ਨਹੀਂ ਹੈ। pargat singh ਨੇ ਆਪਣੇ ਦਿਲ ਦਾ ਦਰਦ ਕੁਝ ਇਸ ਤਰ੍ਹਾਂ ਕੱਢਿਆ, ਕਿਹਾ ਇੱਕੀ ਖਿਡਾਰੀਆਂ 'ਚੋਂ ਬਾਲ ਕੱਢ ਦਿੰਦਾ ਸੀ ਤਾਂ ਸਿਆਸਤ ਬਹੁਤ ਆਸਾਨ ਹੈ, ਕੁਰਸੀ ਨਹੀਂ ਲੋਕਾਂ ਦੀ ਸਹੂਲਤ ਮਾਇਨੇ ਰੱਖਦੀ ਹੈ।
ਅਸਲੀ ਗੱਲ ਇਹ ਹੈ ਕਿ ਜਿਹੜਾ ਪੋਲੀਟੀਸ਼ੀਅਨ ਹੈ ਉਹਨੂੰ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ ਜਾਂ ਉਹਨੂੰ ਐਡਮਿਨਿਸਟ੍ਰੇਟ ਐਡਮਿਨਿਸਟ੍ਰੇਟਿਵ ਐਂਗਲ ਦਾ ਨਹੀਂ ਪਤਾ। ਤੁਸੀਂ ਬੈਠੇ ਆ ਏਸੀ ਕਮਰਿਆਂ ਦੇ ਵਿੱਚ, ਜਿਹੜੇ ਚੰਡੀਗੜ੍ਹ ਬੈਠੇ ਉਹ ਸੁਪਰ ਏਸੀ ਕਮਰਿਆਂ 'ਚ ਬੈਠੇ ਆ। ਮੈਂ ਅੱਜ ਅਸਲੀ ਗੱਲ ਹੈ ਪੱਖਾ ਵੀ ਇਸ ਕਰਕੇ ਨਹੀਂ ਇੱਥੇ ਲਵਾਇਆ ਕੋਈ। ਮੈਂ ਕਿਹਾ ਤੁਹਾਨੂੰ ਮਾੜਾ ਜਿਹਾ ਪਤਾ ਤਾਂ ਲੱਗ ਜਾਵੇ ਕਿ ਯਾਰ ਇੱਥੇ ਸਮੱਸਿਆ ਕੀ ਆ।
ਵਿਧਾਇਕ Pargat Singh solid waste management plant ਲੱਗਣ ਦੇ ਹੱਕ 'ਚ ਨੇ, ਪਰ ਚੁਣੀ ਗਈ ਜਗ੍ਹਾ ਦੇ ਖਿਲਾਫ ਉਹ ਵੀ ਨੇ। ਨਗਰ ਨਿਗਮ ਦੇ ਅਫਸਰ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਸੰਬੰਧਿਤ ਵਿਭਾਗ ਕੋਲ ਭੇਜਣ ਦੀ ਤਿਆਰੀ 'ਚ ਨੇ।
ਸੋਲਿਡ ਵੇਸਟ ਦਾ ਪਲਾਂਟ ਵੀ ਜ਼ਰੂਰੀ ਹੈ, ਲੋਕਾਂ ਦੀਆਂ ਤਕਲੀਫਾਂ ਵੀ ਜਿਹੜੀਆਂ ਜਾਇਜ਼ ਹੈਗੀਆਂ ਨੇ। ਸਾਰੇ ਫੈਸਲੇ ਜਿਹੜੇ ਹੁੰਦੇ ਨੇ, ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖ ਕੇ ਜੋ ਵੱਡੇ ਲੋਕ ਹਿੱਤ ਵਿੱਚ ਫੈਸਲਾ ਹੋਏਗਾ, ਉਹੀ ਸਰਕਾਰ ਔਰ ਮਹਿਕਮਾ ਕਰੇਗਾ।
ਕਿ ਮੈਂ ਲੱਗਣ ਦੇ ਹੱਕ 'ਚ ਹਾਂ, ਪਰ ਜਗ੍ਹਾ ਠੀਕ ਨਹੀਂ ਹੈ। ਮੈਂ ਨਹੀਂ ਕਹਿੰਦਾ ਵੀ ਇਹ ਸੋਲਿਡ ਵੇਸਟ ਨਹੀਂ ਲੱਗਣਾ ਚਾਹੀਦਾ, ਸੋਲਿਡ ਵੇਸਟ ਲੱਗਣਾ ਚਾਹੀਦਾ, ਬਟ ਇਸ ਜਗ੍ਹਾ ਤੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇੱਥੇ ਡੈਰੀ ਵਾਲੇ ਲੋਕਾਂ ਦਾ, ਕਿਉਂਕਿ ਇੱਥੇ ਸਾਢੇ ਅੱਠ ਸੌ ਕੁਆਂਟਲ ਦੁੱਧ ਰੋਜ਼ ਦਾ jalndhar ਨੂੰ ਸਪਲਾਈ ਹੁੰਦਾ, ਸੋਲਾਂ ਹਜ਼ਾਰ ਡੰਗਰ ਹੈ, ਸੱਤ ਤੋਂ ਅੱਠ ਹਜ਼ਾਰ ਲੋਕੀ ਰਹਿੰਦੇ ਆ। ਆਪਾਂ ਉਹਨਾਂ ਦੀ ਸਿਹਤ ਨਾਲ, ਉਹਨਾਂ ਦੀ ਜਿਹੜੀ ਐਨਵਾਇਰਮੈਂਟ ਆ, ਉਹਦੇ ਨਾਲ ਖਿਲਵਾੜ ਨਹੀਂ ਕਰ ਸਕਦੇ।
ਖੇਡ ਦੇ ਮੈਦਾਨ 'ਚ ਪਸੀਨਾ ਵਹਾਉਂਦੇ ਰਹੇ ਪਰਗਟ ਸਿੰਘ ਦਾ ਸਟੈਮਿਨਾ ਬਹੁਤ ਹੋਵੇਗਾ, ਪਰ ਸਿਆਸਤਦਾਨ ਬਣਨ ਤੋਂ ਬਾਅਦ ਜ਼ਮੀਨੀ ਹਕੀਕਤ ਦੇਖ ਉਹਨਾਂ ਦੇ ਮੱਥੇ ਤੇ ਆਇਆ ਪਸੀਨਾ ਸਾਫ਼-ਸਾਫ਼ ਬਿਆਨ ਕਰ ਰਿਹਾ ਹੈ ਕਿ ਸਾਬਕਾ ਖਿਡਾਰੀ ਆਪਣੀ ਹੀ ਸਰਕਾਰ ਖਿਲਾਫ ਮੈਦਾਨ 'ਚ ਉਤਰ ਗਿਆ।
ਇੰਦਰਵੀਰ ਸਿੰਘ ਬੁਲਾਰੀਆ, ਨਵਜੋਤ ਕੌਰ ਸਿੱਧੂ ਤੇ ਹੁਣ ਪਰਗਟ ਸਿੰਘ ਸਰਕਾਰ ਦੀਆਂ ਨੀਤੀਆਂ ਖਿਲਾਫ ਸਰਕਾਰ ਦੇ ਵਿਧਾਇਕ ਹੀ ਧਰਨੇ ਮੁਜ਼ਾਹਰੇ ਕਰ ਰਹੇ ਨੇ। ਇਹ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਕਿ ਮੌਜੂਦਾ ਸਰਕਾਰ ਖਿਲਾਫ ਲੋਕਾਂ ਦਾ ਗੁੱਸਾ ਕਿਸ ਹੱਦ ਤੱਕ ਹੈ।